ਤੇ ਪੈਗ ਲਾਉਣ ਗਏ ਜੀ ਤੇ ਮੈਂ ਤੇ ਕੋਡੂ ਤੋਂ ਕੁੱਟਣ ਡਿਆ ਪਿਆ, ਪੈਸੇ ਨਹੀਂ ਨਿਕਲੇ।
ਕੌਣ ਕੌਣ?
ਪਹਿਲਾਂ ਸੰਗਲੀ ਜਾਂਦੇ ਮੈਂ ਕੁੱਟਣ ਮਾਰ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਿਆ ਪਿਆ।
ਕਿੰਨ?
ਉਹ ਕਾਰ ਵਾਲ ਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਉਹ ਕੀ ਕਰਦੇ ਕੰਮ?
ਸ਼ਰਾਬ ਹੀ ਵੇਚਦੇ।
ਕਿਹੜੀ ਸ਼ਰਾਬ ਵੇਚਦੇ ਆ? ਠੇਕੇ ਵਾਲੀ?
ਦੇਸ ਦੇਸੀ।
ਨਜਾਇਜ਼ ਕਰਦੇ ਆ?
ਹਾਂਜੀ।
ਅੱਛਾ, ਤੇ ਕਿੱਦਾਂ ਕਤਲ ਕੀਤਾ ਉਹਦਾ?
ਮੈਂ ਮਾਰਨ ਡਿਆ ਸੀ, ਉਹ ਤੰਬਾ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ ਕੀਤਾ?
ਹਾਂਜੀ।
ਤੇ ਇਹ ਦੱਸ ਵੀ ਹੁਣ ਅਹ, ਕੀ ਕਾਰਵਾਈ ਪੁਲਿਸ ਕਹਿੰਦੀ ਸਾਨੂੰ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਰਿੰਦਰ ਜੀ।
ਤੁਹਾਨੂੰ ਕੀ ਕਹਿੰਦੇ ਪਏ ਆ? ਤੈਨੂੰ ਕੀ ਕਹਿੰਦੇ?
ਨਾ, ਮੈਨੂੰ ਨਹੀਂ ਪਤਾ। ਹਾਂਜੀ, ਉਹਨਾਂ ਨੇ ਆਖਿਆ ਕਾਰਵਾਈ ਕਰਦੇ ਹਾਂ।
ਕਾਰਵਾਈ ਕਰ।
ਹਾਂਜੀ।
ਤੂੰ ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਮੈਂ ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ।
ਤੂੰ ਉੱਥੋਂ ਕਿੱਦਾਂ?
ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਮੈਂ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ, ਤੇ ਮੈਂ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਮੈਂ ਗਿਆ ਤੇ ਅੱਗੋਂ ਆਪਣਾ ਕਾਲਾ ਵਾਲੇ ਪੈਟਰੋਲ ਪੰਪ ਲਾਗੇ ਆ ਗਿਆ। ਅੱਗੋਂ ਇਹ ਮੈਨੂੰ ਮਿਲਿਆ ਤੇ ਮੈਂ ਇਹਨਾਂ ਨੂੰ ਕਿਹਾ ਆ, ਮੈਂ ਉੱਥੇ ਤੇ ਹਰੂ ਲਿਆ ਤੇ ਮੁੜ ਕੇ ਆਪਾਂ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ ਹੈ।
ਗੋਲੀ ਥੱਲੇ ਪਈ ਮਰ ਚੁੱਕਾ?
ਹਾਂਜੀ। ਹਾਂਜੀ।
ਸਿਵਲ ਹਸਪਤਾਲ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਿੰਟੂ ਮਸੀਹ ਜਿਹੜਾ ਵਾ ਉਹ ਸਾਡੇ ਹਸਪੀਟਲ ਆਇਆ, ਜਿਹਦੀ ਡੈਥ ਹੋ ਚੁੱਕੀ ਹੈ। ਉਹਦੇ ਸੰਬੰਧ ਵਿੱਚ ਅਸੀਂ ਅੱਜ ਉਹਨਾਂ ਦਾ ਬਿਆਨ ਲਿਖ ਕੇ ਪੋਸਟਮਾਰਟਮ ਲਈ ਭੇਜਿਆ ਸੀ ਤੇ ਹੁਣ ਇਹ ਪਰਿਵਾਰ ਵਿੱਚ ਕੋਈ ਹੋਰ ਤੱਥ ਪੇਸ਼ ਕਰਨਾ ਚਾਹੁੰਦਾ, ਅਸੀਂ ਐਜ਼ ਪਰ ਲਾਅ ਜੋ ਬਣਦੀ ਕਾਨੂੰਨੀ ਕਾਰਵਾਈ ਕਰ।
ਪਰਿਵਾਰ ਕਹਿ ਰਿਹਾ, ਪਹਿਲੀ ਗੱਲ ਤੁਸੀਂ ਕਹਿ ਰਹੇ ਕਿ ਪੋਸਟਮਾਰਟਮ ਵਾਸਤੇ ਭੇਜਤਾ, ਕਹਿੰਦੇ ਪੋਸਟਮਾਰਟਮ ਨਹੀਂ ਕਰਵਾ ਰਹੀ ਪੁਲਿਸ, ਜਿਸ ਕਰਕੇ ਅਸੀਂ ਧਰਨਾ ਲਾਇਆ।
ਠੀਕ ਹੈ, ਹੋ ਸਕਦਾ ਮੇ ਬੀ ਪੋਸੀਬਲ ਇਹਨਾਂ ਨੂੰ ਕੋਈ ਡਾਊਟ ਹੈ, ਪਰ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਤੇ ਇਹ ਜਿਹੜਾ ਚਸ਼ਮਦੀਦ ਤੁਸੀਂ ਇੱਕ ਮੁੰਡਾ ਫੜਿਆ ਦਾ ਵਾ, ਉਹ ਕਿਸ ਬਣਾ ਤੇ ਫੜਿਆ? ਇਹ ਉਹ ਤਾਂ ਕਹਿ ਰਿਹਾ ਵੀ ਕਤਲ ਜਿਹਨਾਂ ਨੇ ਕੀਤਾ ਉਹਨਾਂ ਦਾ ਨਾਂ ਲੈ ਰਹੇ ਆ, ਪਰਿਵਾਰ ਵੀ ਨਾਮ ਲੈ ਰਿਹਾ ਉਹਨਾਂ ਦਾ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਸਭ ਕੁਝ ਸਾਹਮਣੇ ਆ ਜਾਏਗਾ।
ਨਹੀਂ ਸਰ, ਜਿਹੜਾ ਮੁੰਡਾ ਫੜਿਆ ਵਾ, ਮੈਂ ਕਿਹਾ ਵੀ ਉਹਨੂੰ ਕਦੋਂ ਤੱਕ ਅਹ, ਉਹ ਦੋਸ਼ੀ ਆ ਜਾਂ ਉਹਨੂੰ ਰਿਹਾ ਕਰ ਦੇਣਾ?
ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਤੱਥ ਹੈ, ਇਸ ਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਠੀਕ ਹੈ, ਤੇ ਫਰਦਰ ਕਾਰਵਾਈ ਹੁਣ ਕੀ ਹੋ ਰਹੀ ਹੈ? ਪਰਚਾ
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਬਣਦੀ ਕਾਰਵਾਈ ਕਰ ਦਿੰਦੇ ਹਾਂ।
ਅਜੇ ਧਰਨਾ ਲੱਗਾ ਇਹਦਾ?
ਅਸੀਂ ਬਿਨਾਂ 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 ਕਿਸੇ ਮਤਲਬ ਕਿ ਵਿਤਕਰੇ ਦੇ ਪਾਕ ਸਾਫ ਕਾਰਵਾਈ ਕਰ ਰਹੇ ਹਾਂ। ਬਣਦੀ ਕਾਨੂੰਨੀ ਕਾਰਵਾਈ ਜੋ ਵੀ as per law without any delay ਕਰ ਰਹੇ ਹਾਂ।
ਸਰ, ਇਹ ਪਰਿਵਾਰਕ ਤੇ ਅਹ, ਨਾਮ ਲੈ ਕੇ ਕਹਿ ਰਿਹਾ ਕਿ ਪਰਚਾ ਫਲਾਣੇ ਫਲਾਣੇ ਬੰਦੇ ਨੇ ਕਤਲ ਕੀਤਾ ਵਾ, ਤੇ ਉਹਦੀ ਕੋਈ ਅਰੈਸਟ ਹੋਈ ਹੈ?
ਦੇਖੋ, ਫਿਲਹਾਲ ਤਾਂ ਅਰੈਸਟ ਕੋਈ ਨਹੀਂ ਹੋਈ। ਜੋ ਵੀ ਸਾਡੇ ਕੋਲ ਸਾਹਮਣੇ ਆਏਗਾ ਉਹ ਕੀਤਾ ਜਾਏਗਾ। ਅਸੀਂ ਬਣਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪਾਕ ਤੇ ਸਾਫ਼ ਕਰ ਰਹੇ ਹਾਂ।
ਇਹ ਉਹ ਠੀਕ ਆ, ਤੁਹਾਡੀ ਗੱਲ ਤੁਸੀਂ ਕਰ ਰਹੇ ਹੋ, ਪਰ ਮੈਂ ਕਹਿ ਰਿਹਾ ਕਿ ਜਿਹੜਾ ਪਰਚਾ ਵਾ ਉਹ ਤਿੰਨ ਸੌ ਦੋ ਦਾ ਹੀ ਬਣਦਾ।
ਆਫਟਰ ਇਨਵੈਸਟੀਗੇਸ਼ਨ ਆਪਾਂ ਇਹਨੂੰ ਕਲੀਅਰ ਕਰ ਦਾਂਗੇ।
ਆਪਣੇ ਤੇ ਜਿਹੜਾ ਬੰਦਾ ਫੜਿਆ ਵਾ, ਮੈਂ ਇਹ ਕਹਿ ਰਿਹਾ ਕਿ ਉਹਨਾਂ ਦੇ ਪਰਿਵਾਰ ਦਾ ਜੀ ਆ, ਕਿਸ ਬਿਨਾਂ ਤੇ ਫੜਿਆ ਵਾ? ਮੈਨੂੰ ਇਹ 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 ਕਹਿ ਰਿਹਾ ਕਿ ਸਾਡਾ ਬੰਦਾ ਅੰਦਰ ਬਿਠਾਇਆ ਇਹਨਾਂ ਨੇ, ਇਹ ਦੋਸ਼ ਲਾਏ ਨੇ।
ਬਿਠਾਇਆ ਨਹੀਂ ਹੈ ਜੀ, ਅਸੀਂ ਉਹਨੂੰ ਬੁਲਾਇਆ ਸੀ।
ਹਾਂਜੀ, ਤਾਂ ਰਾਤ ਦਾ ਰੱਖਿਆ ਹੋਇਆ?
ਜੀ। ਨਹੀਂ ਜੀ, ਬੁਲਾਇਆ ਨਹੀਂ।
ਨਹੀਂ ਸਰ, ਇਹ ਕਹਿ ਰਿਹਾ ਰਾਤ ਦਾ ਬੰਦਾ ਅੰਦਰ ਆ, ਇਹ ਉਹ ਸਾਡਾ ਬੰਦਾ ਕਦੋਂ ਛੱਡਣਗੇ?
ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਪੂਰਾ ਕਰਕੇ ਉਹਨੂੰ ਫ੍ਰੀ ਆਫ ਕਾਸਟ ਛੱਡ ਦੇਣਾ ਜੀ।
ਠੀਕ।
Okay, thank.